ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਵੇਰ ਹੋ ਗਈ ਜੀ, ਆਪਾਂ ਤੋਂ ਸਵੇਰੇ ਉੱਠਿਆ ਨਹੀਂ ਗਿਆ। ਆਪਾਂ ਉੱਠਾਂਗੇ 10 ਵਜੇ ਤੇ ਰਾਤ 2 ਵੱਜ ਗਏ ਸੀਗੇ, ਕਿਉਂਕਿ ਅੱਧੀ ਰਾਤ ਹੋ ਗਈ ਸੀ ਪਹੁੰਚਦਿਆਂ ਨੂੰ ਆਗਰਾ, ਤਾਂ ਕਰਕੇ ਆਪਾਂ ਲੇਟ ਉੱਠੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ, ਤੇ ਮੱਥਾ ਟੇਕ ਕੇ ਪਾਵਾਂਗੇ ਪੰਜਾਬ ਨੂੰ ਚਾਲੇ। ਤੇ ਆਹ ਕਮਰਾ ਸੀ ਜਿਹ 'ਚ ਅਸੀਂ ਰਹੇ ਸੀ ਰਾਤ। ਲਓ ਜੀ, ਆ ਗਏ ਆਪਾਂ ਬਾਹਰੇ। ਤੇ ਕਰ ਲਓ, ਇਹ ਸਾਰੇ ਗੁਰੂ ਘਰ ਹੀ ਆ, ਗੁਰੂ ਘਰ ਦੇ ਦਰਸ਼ਨ। ਗੁਰੂ ਘਰ 'ਚ ਰੌਣਕ ਲੱਗੀ ਦੀ ਲੱਗੀ ਰਹਿੰਦੀ ਆ, ਵਾਹਿਗੁਰੂ ਦੀ ਕਿਰਪਾ ਹੀ ਇੰਨੀ ਆ। ਉੱਪਰ ਆ ਦਰਬਾਰ ਸਾਹਿਬ, ਚੱਲਦੇ ਹਾਂ ਹੁਣ। ਤੇ ਆ ਗਿਆ ਕਾਊਂਟਰ ਜਿੱਥੋਂ ਜੀ ਕਮਰਾ ਮਿਲਦਾ, ਤੇ ਆਪਣੇ ਚਾਬੀ ਬਾਬੇ ਨੂੰ ਫੜਾਤੀ ਤੇ ਹਿਸਾਬ ਆਪਣਾ ਨਿਬੜ ਗਿਆ ਕਮਰੇ ਦਾ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਗੁਰੂ ਕਾ ਤਾਲ ਆਗਰਾ। ਲੋ ਜੀ, ਗੱਡੀ ਆਪਣੀ ਆ ਖੜੀ ਆ, ਚੱਪਲਾਂ ਆਪਾਂ ਉੱਧਰ ਨਹੀਂ ਜਮ੍ਹਾਂ ਕਰਾਈਆਂ, ਉਰੀ ਲਾ ਜਾਣੇ ਆ। ਚੱਪਲਾਂ ਉਰੀ ਲਾ ਗਿਆ ਮੈਂ, ਚੰਗਾ ਮੱਥਾ ਟੇਕ ਕੇ। ਖਾਲਸੇ ਦਾ ਖੰਡਾ ਦਿਖਾਈਏ ਜੀ ਤੁਹਾਨੂੰ, ਦਰਬਾਰ ਸਾਹਿਬ ਜਮ੍ਹਾਂ ਸਾਹਮਣੇ ਆ। ਖੰਡਾ ਸਾਹਿਬ ਕਰ ਲਓ ਦਰਸ਼ਨ ਜੀ। ਹੁਣ ਚੱਲਦੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਆਪਣੇ ਪੰਜਾਬ ਤੋਂ ਆਈ ਹੋਈ ਸੰਗਤ ਦੇ ਟਰੈਕਟਰ ਇੱਧਰਲੀ ਆਹ ਸਾਈਡ ਖੜ੍ਹਾਉਂਦੇ ਹੁੰਦੇ ਆ ਜੀ। ਬਾਬਾ ਜੀ ਦੀ ਡਿਊਟੀ ਆ। ਲਓ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, ਆਗਰਾ। ਚੱਲਦੇ ਹਾਂ ਦਰਬਾਰ ਸਾਹਿਬ। ਲਗਾਉਣੇ ਜੀ, ਚੱਲ ਕੇ ਹਾਜ਼ਰੀ ਮਹਾਰਾਜ ਜੀ ਦੇ ਚਰਨਾਂ 'ਚ। ਇਹ ਭਰਾ ਆਪਣਾ। ਲਓ ਜੀ, ਇੱਧਰ ਟਰੈਕਟਰ ਖੜ੍ਹਦੇ ਹੁੰਦੇ ਨੇ ਪੰਜਾਬ ਤੋਂ ਚੱਲ ਕੇ ਆ ਕੇ।
ਖਾਲਸੇ ਦਾ ਨਿਸ਼ਾਨ। ਲਓ ਜੀ, ਗੁਰਦੁਆਰਾ ਸਾਹਿਬ ਦੇ ਕਰ ਲਓ ਦਰਸ਼ਨ।
ਨਾਨਕ ਜੋ ਗੁਰ ਸੇਵੈ ਆਪਣਾ,
ਲਓ ਜੀ, ਆਹ ਉੱਪਰ ਆ ਦਰਬਾਰ ਸਾਹਿਬ। ਮਹਾਰਾਜ ਦੇ ਆਪਾਂ ਦਰਸ਼ਨ ਨਹੀਂ ਕਰਾ ਸਕਦੇ ਕਿਉਂਕਿ ਗੁਰੂ ਘਰ ਦੀ ਕੋਈ ਮਰਿਆਦਾ ਹੁੰਦੀ ਹੈ ਜੀ। ਤੇ ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕਰਾ ਸਕੇ ਕਿਉਂਕਿ ਗੁਰੂ ਘਰ ਦੀ ਕੋਈ ਮਰਿਆਦਾ ਹੁੰਦੀ ਹੈਗੀ। ਤੁਹਾਨੂੰ ਬਸ ਬਾਹਰ ਹੀ ਦਰਸ਼ਨ ਕਰਾਤੇ ਜੀ ਗੁਰੂ ਘਰ ਦੇ, ਪ੍ਰਸਾਦਾ ਪਾਣੀ ਛਕਿਆ ਏ। ਤੇ ਹੁਣ ਬਸ ਆਪਾਂ ਚੱਲਦੇ ਹਾਂ। ਗੱਡੀ ਆਪਣੀ ਸੰਗਤ ਰੈਡੀ ਖੜ੍ਹੀ ਆ, ਸਾਰੀ ਤਿਆਰ ਹੀ ਆ। ਤੇ ਇੱਕ ਆਪਣੇ ਭਰਾ ਦਾ ਚੈਨਲ ਆ ਜੀ, ਜਗਸੀਰ Grewal Punjabi Treval, ਤੇ ਉਹਨੂੰ ਸਬਸਕ੍ਰਾਈਬ ਕਰ ਲਿਓ ਜੀ। ਧਾਰਮਿਕ ਵੀਡੀਓ ਪਾਉਂਦਾ ਗਾ, ਗੁਰੂ ਘਰਾਂ ਦੇ ਦਰਸ਼ਨ ਕਰਾਉਂਦਾ ਗਾ, ਬਹੁਤ ਵਧੀਆ ਵੀਡੀਓ ਨੇ ਜੀ। ਚੱਲਦੇ ਹੁਣ, ਆਪਣੀ ਗੱਡੀ ਤਿਆਰ ਖੜ੍ਹੀ ਆ, ਸੰਗਤ ਆਪਣੀ ਪੰਜਾਬ ਨੂੰ ਪਾਉਣੇ ਆ ਚਾਲੇ ਜੀ। ਲਓ ਜੀ, ਚੱਲਣ ਲੱਗਿਆ। ਮਹਾਰਾਜ ਜੀ ਦੇ ਖੰਡੇ ਦੇ ਕਰ ਲਓ ਦਰਸ਼ਨ ਨਿਸ਼ਾਨ ਸਾਹਿਬ ਦੇ।
ਜੀਉ ਪਿੰਡ ਸਭ ਤੇਰਾ।
ਤੇ
ਰਹਿਤ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਲਾਇਣ।
ਲਓ ਜੀ।
ਆਪ ਸਹਿਜ ਰਹਿਤ ਮਨ ਉਪਜਿਓ, ਸਗਲੇ ਦੂਖ ਪਲਾਇਣ।
ਲਓ ਜੀ। ਲੱਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਤੁਰ ਪਏ ਆਪਾਂ ਗੁਰਦੁਆਰਾ ਸਾਹਿਬ ਤੋਂ ਪੰਜਾਬ ਨੂੰ।
ਬਸ ਡਿਊਟੀ ਤੋਂ ਬਾਹਰ ਨਿਕਲਦੇ
Turn right onto National Highway 19.
ਕਰ ਲਓ ਜੀ ਦਰਸ਼ਨ ਡਿਉਢੀ ਦੇ।
ਚਲੋ ਹੁਣ ਆਪਾਂ ਤੁਹਾਨੂੰ ਬਾਹਰ ਨਿਕਲ ਕੇ ਮਿਲਦੇ ਹਾਂ। ਲਓ ਜੀ, ਆਪਾਂ ਦਿੱਲੀ ਦੇ ਬਾਹਰੋਂ ਬਾਹਰ ਨਿਕਲ ਗਏ।
ਬਾਈਪਾਸ ਹੋ ਗਏ।
ਲੋ ਜੀ, ਆਪਾਂ ਹਰਿਆਣੇ 'ਚ ਐਂਟਰ ਹੋਏ ਹੋਏ ਆਂਗੇ। ਦਿੱਲੀ ਤੋਂ ਬਾਹਰ ਬਾਹਰ ਆ ਗਏ ਆਪਾਂ।
ਪੱਥਰ ਹੀ ਆ ਇਹ।
ਅੰਮ੍ਰਿਤਸਰ
ਤੇ ਆ ਪਹਾੜ ਨੇ ਸਾਰੇ ਪਥਰੀਲੇ,
ਹੁਣ ਕਿਸੇ ਰੋਡ ਤੇ ਦਿੱਲੀ ਤੋਂ ਬਾਹਰ ਬਾਹਰ ਨਿਕਲ ਜਾਂਦੇ। ਵਿਊ ਚੈੱਕ ਕਰੋ,
ਉਹ ਟੁਕੜੀ ਕੱਢ ਲੈਂਦੇ ਨੇ ਪਹਾੜਾਂ ਪੱਥਰ ਬਣਾ
ਪਹਾੜੀ ਏਰੀਆ।
ਵਿਊ ਘੈਂਟ ਆ ਜੀ।
ਬਣਾ ਬਣਾ ਟੁਕੜੀਆਂ ਦੇ ਵੱਡੀਆਂ। ਹੋਰ
ਨਾਰੀਅਲ ਦਾ ਦਰਖਤ ਇੱਕ ਵੀ ਨਹੀਂ ਲੱਭਿਆ ਹਨਾ ਅੱਜ ਕੱਲ ਦਾ। ਅੱਜ
ਇਹ ਨਹੀਂ ਇੱਧਰ ਨੂੰ।
ਲੋ ਜੀ, ਇਹ ਸਾਰਾ ਹਰਿਆਣੇ ਦਾ ਇਲਾਕਾ, ਪਹਾੜੀ ਏਰੀਆ ਜਿਹਾ ਫਿਰ ਸਟਾਰਟ ਹੋ ਗਿਆ।
ਆ ਮਸ਼ੀਨਾਂ ਪੱਥਰ ਨਾ ਟੁੱਕ ਬਣਾ ਬਣਾ ਕੱਢੇ, ਚੌਰਚ ਪੀਸ, ਚੌਰਚ ਪੀਸ ਬਣਾ।
ਸੜਕਾਂ ਦਾ ਬੁਰਾ ਹਾਲ ਹੀ ਆ। ਪਹਾੜ ਪਹਾੜੀ ਪੈ ਜਾਂਦੀ ਆ, ਮਸਾਂ ਚੜ੍ਹਦੇ ਨੇ ਸਾਰੀ।
ਲੋ ਜੀ, ਇਹ ਸਾਰਾ ਘਾਟ ਵਾਲਾ ਇਲਾਕਾ ਸੀਗਾ ਤੇ ਹਰਿਆਣੇ 'ਚ।
ਚਾਹ ਪੀਣੇ ਕਾਲੂ?
ਗੱਡੀ ਹੌਲੀ ਕਰ ਲੈ ਜਾਂਦਾ, ਕਿਸੇ ਪਾਸੇ ਸਾਈਡ ਤੇ ਲਾ ਲਾ, ਡੁੱਲ ਨਾ ਜਾਵੇ।
ਇੱਕ ਗਲਾਸ ਵਿੱਚ ਹੋਣਾ।
ਇਹ ਤਾਂ ਹਾਈਵੇ ਹੈ, ਐਕਸਪ੍ਰੈਸ।
ਲੋ ਜੀ, ਹਰਿਆਣਾ ਖਤਮ ਹੋਣ ਵਾਲਾ ਗਾ ਤੇ ਪੰਜਾਬ ਰਹਿ ਗਿਆ 40-45 ਕਿਲੋਮੀਟਰ, 50 ਕਿਲੋਮੀਟਰ ਮੰਨ ਕੇ ਚੱਲੋ। ਤੇ ਠੰਡ ਇੱਥੇ ਸੇਮ ਹੀ ਹੈਗੀ, ਜਿੰਨੀ ਠੰਡ ਆਪਣੇ ਪੈਂਦੀ ਆ ਪੰਜਾਬ 'ਚ, ਉਨੀ ਇੱਥੇ ਪੈਂਦੀ ਆ।
30 ਕਿਲੋਮੀਟਰ।
ਪੂਰੀ ਫੁੱਲ ਧੁੰਦ ਹੋਈ ਪਈ ਆ। ਤੇ ਟਾਈਮ ਹੋ ਗਿਆ 5:30 ਦਾ ਤੇ ਪਿੰਡ ਆਪਾਂ ਪਹੁੰਚਾਂਗੇ ਘੱਟੋ ਘੱਟ 10-11 ਵੱਜ ਜਾਣਗੇ, 11 ਵੱਜ ਸਕਦੇ ਨੇ।
ਕਿੰਨੇ?
ਤੁਹਾਨੂੰ ਮੌਸਮ ਦਿਖਾ ਦਿੰਦੇ, ਸੇਮ ਹੀ ਆ ਹਰਿਆਣੇ ਦਾ ਵੀ। ਲਓ ਜੀ, ਨਰਵਾਣੇ ਪਹੁੰਚ ਗਏ ਆਪਾਂ ਤੇ ਸੋਚਿਆ ਵੀ ਚੱਲ ਟੈਂਕੀ ਫੁੱਲ ਕਰਾਈ ਲਈ ਆਪਾਂ। ਗੱਡੀ ਟੈਂਕੀ ਫੁੱਲ ਕਰਾਈ ਹੈਗੀ, ਪੰਪ 'ਤੇ ਰੁਕੇ ਸੀਗੇ ਤੇ ਮੈਂ ਰਾਤ ਨੂੰ ਕਈ ਵਾਰ ਕੋਈ ਦਿੱਕਤ ਆਉਣ ਦਾ ਡਰ ਨਹੀਂ ਰਹਿੰਦਾ ਜੇ ਚੀਜ਼ ਫੁੱਲ ਹੋਵੇ। ਤੇ ਬਸ ਹੁਣ ਆਪਾਂ ਇੱਥੋਂ ਤੁਰਨ ਲੱਗੇ ਹਾਂ ਜੀ।
ਲੋ ਜੀ, ਖਨੌਰੀ ਬਾਰਡਰ ਤੇ ਪਹੁੰਚ ਗਏ, ਜਿੱਥੇ ਆਪਣੇ ਪੰਜਾਬੀਆਂ ਦਾ ਧਰਨਾ ਲਾਇਆ ਹੋਇਆ ਹੈਗਾ।
ਬਣਾਈ ਜਾਂਦੇ ਸਭ।
ਆਹ ਖੜੀਆਂ ਨੇ ਸਾਰੀਆਂ ਟਰਾਲੀਆਂ।
ਪਾਨੇ ਵਰਗੇ ਹੋਣਗੇ ਇੱਥੇ।
ਤੇ
ਚੱਲ ਬਸ ਨਹੀਂ ਕੀ ਲੋੜ ਹੈ।
ਲੋ ਵੀ ਆਪਾਂ ਖਨੌਰੀ ਪਹੁੰਚ ਗਏ ਹਾਂ, ਪਰ ਆਏ ਆ ਪਿੰਡਾਂ
ਨਿਕਲਣ ਲੱਗਿਆ ਜੀ। ਲੋ ਜੀ, ਆ ਗਏ ਘਰੇ। ਤੇ ਲੋ ਜੀ, ਜਿੰਦੇ ਵੀ ਮਸਾਂ ਖੁੱਲ ਰਹੇ ਨੇਗੇ। 15 ਦਿਨ, 20, 15-20 ਦਿਨ ਵਾਂਗੂ ਹੋ ਗਏ ਆਪਾਂ ਨੂੰ ਘਰੋਂ ਗਿਆ ਨੂੰ, ਤੇ ਅੱਜ ਆਇਆਂਗੇ ਤੇ ਲੋਕ ਵੀ ਮਸਾਂ ਖੁੱਲ ਰਹੇ ਨੇ। ਤੇ ਆਪਾਂ ਨੇ ਮੰਜਾ ਵਿਛਾਤਾ ਇੱਕ ਤਾਂ, ਤੇ ਉੱਧਰ ਬਸ ਮੰਮੀ ਤੇ ਮਾਮੀ ਪੈ ਜਾਣਗੀਆਂ, ਤੇ ਇੱਧਰ ਆ ਮੰਜੇ ਤੇ ਆਪਣੀ। ਤੇ ਬਸ ਜੀ, ਹੁਣ ਪੈਣ ਦੀ ਤਿਆਰੀ ਆ, ਥੱਕੇ ਪਿਆਂਗੇ। ਖੁੱਲਿਆ ਨਹੀਂ ਹੈਗਾ ਅਜੇ। ਲਓ ਜੀ, ਲੱਕੜ ਦਾ ਕੰਮ ਆਪਣਾ ਚੱਲ ਰਿਹਾ ਸੀ, ਇਹ ਹੁਣ ਕਰਾਵਾਂਗੇ, ਕੋਈ ਗੱਲ ਨਹੀਂ। ਆਪਣੇ ਜਿਹੜੇ ਤਿੰਨ ਤਖਤ ਰਹਿ ਗਏ, ਉਹਨਾਂ ਦੇ ਯਾਤਰਾ ਕਰਾਈਏ, ਫਿਰ ਉਦੋਂ ਬਾਅਦ 'ਚ ਕੰਮ ਘਰ ਦਾ ਚਲਾਵਾਂਗੇ। ਤੇ ਚਲੋ ਜੀ, ਗੁੱਡ ਨਾਈਟ, ਮਿਲਦੇ ਹਾਂ ਫਿਰ ਨਵੇਂ ਵਲੌਗ 'ਚ। ਜਿਹੜਾ ਸਮਾਨ ਜਿਵੇਂ ਪਿਆ ਉਵੇਂ ਪਿਆ।
ਠੀਕ ਆ।
ਲਓ ਜੀ, ਪਹੁੰਚ ਗਏ ਆਪਾਂ ਘਰ।
ਸਾਰਾ ਆਹ।
ਤੇ
ਹੋਰ ਆ ਫੇਰ ਪਾਉਂਦਾ ਕਰਕੇ ਵੀ ਮਨ ਜਮਾ ਮੂਹਰੇ ਲੈ ਜਾਣਾ।
ਬੰਦੇ ਬਾਅਦ ਤਾਂ ਘਰ ਦੇ ਵੀ ਹੋਸ਼ ਹੀ ਉੱਡ ਜਾਂਦੇ ਆ। 15 ਦਿਨਾਂ ਬਾਅਦ ਆਪਾਂ ਘਰੇ ਪਹੁੰਚਾਂਗੇ। ਲਓ ਜੀ, ਆਹ ਖੜਾਤੀ ਆਪਣੀ ਗੱਡੀ ਤੇ ਘਰ ਸਾਲੇ ਕੁੱਤਿਆਂ ਨੇ ਗੰਦ ਪਾ ਰੱਖਿਆ ਸੀਗਾ। ਲਓ ਜੀ, ਘਰੇ ਲਵਾਤੀ ਹਾਜ਼ਰੀ ਆਪਣੇ, ਪਹੁੰਚ ਗਏ।
ਚੱਲ ਹੁਣ ਲਾ ਲੈ
ਐ ਮੰਮੀ? ਅੱਛਾ।
ਆਪੇ
ਸਾਰਾ ਕੁਝ ਪੈ ਪੈ ਖਰਾਬ ਹੋ ਗਿਆ ਓਏ।
ਹੋਰ
ਹੋਰ ਹੁਣ।
ਉਹ।